ਲਓ ਵੀ ਮਿੱਤਰੋ, ਅੱਜ ਤੁਹਾਡੇ ਲਈ ਥੋੜੇ ਮੁੱਲ ਦੀ ਗੱਭਣ ਘੋੜੀ ਲਿਆ ਦਿੰਦੇ ਹਾਂ। ਚੰਬੀ ਘੋੜੀ ਆ, ਨੁਕਰੇ ਬੱਚੇ ਦੇਣ ਵਾਲੀ ਆ, ਗੱਭਣ ਚੈੱਕ ਪਾਸ ਆ ਤੇ ਬਰੀਕੀ ਬਰੂਕੀ ਵੀ ਚੰਗੀ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਆ video Baba Jita Stud Farm YouTube channel ਤੇ ਦੇਖਦੇ ਆ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਚੰਗੀ ਚੰਬੀ ਘੋੜੀ ਲਿਆਏ ਆ ਤੁਹਾਡੇ ਲਈ, ਗੱਭਣ ਚੈੱਕ ਪਾਸ ਆ, ਬਰੀਕੀ ਬਰੂਕੀ ਚੰਗੀ ਆ, ਹੱਥਾਂ ਪੈਰਾਂ ਦੀ ਸਾਫ਼ ਆ, ਬਾਲ ਭੌਰੀਆਂ ਦੀ ਸਾਫ਼ ਆ। ਸਾਰੀ ਡਿਟੇਲ ਦੇਵਾਂਗੇ, ਮਿੰਟ ਚਾਰ ਕੁ ਮਸਾਂ ਹੀ ਲੈਣੇ ਆ ਤੁਹਾਡੇ, ਜ਼ਿਆਦਾ ਟਾਈਮ ਨਹੀਂ ਲੈਂਦੇ, ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾਉਂਦੇ, ਮੋਟੀ ਮੋਟੀ ਡਿਟੇਲ ਆਪਾਂ ਸਾਰੀ ਦੇ ਦੇਣੀ ਆ। ਨੇੜੇ ਤੇ ਦੂਰੋਂ ਘੋੜੀ ਸਾਰੀ ਦਿਖਾ ਦੇਣੀ ਆ। ਜੇ ਤੁਹਾਡੇ ਮਨ ਨੂੰ ਜਚੀ, ਫੋਨ ਲਾ ਕੇ ਰੇਟ ਦਾ ਪਤਾ ਲੈ ਲਿਓ। ਹਾਂਜੀ, ਰੇਟ ਜਾਇਜ਼ ਆ, ਤੁਹਾਨੂੰ ਇੰਨਾ ਆਈਡੀਆ ਦੇ ਦਿੰਦੇ, ਮਾਰਕੀਟ ਨਾਲੋਂ ਸਸਤੀ ਮਿਲ ਜੂ। ਤੇ ਬਾਕੀ ਜੇ ਤੁਹਾਡੇ ਰੇਟ ਵੀ ਫਿੱਟ ਆ ਗਿਆ ਤਾਂ ਫਾਰਮ ਤੇ ਆ ਕੇ ਸਾਹਮਣੇ ਦੇਖ ਕੇ ਘੋੜੀ ਖਰੀਦ ਸਕਦੇ ਹੋ। ਤੇ ਪਹਿਲਾਂ ਤਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਜਲਦੀ ਤੋਂ ਜਲਦੀ ਅਪਡੇਟ ਮਿਲਦੀ ਰਹੇ। ਜਿਹੜੀ ਆਪਾਂ ਡੇਲੀ ਵੀਡੀਓ ਨਵੇਂ ਜਾਨਵਰ ਦੀ ਨਵੀਂ ਵੀਡੀਓ ਪਾਉਂਦੇ ਆ, ਉਹ ਤੁਹਾਡੇ ਤਾਈਂ ਸਭ ਤੋਂ ਪਹਿਲਾਂ ਪਹੁੰਚੇ। ਤੇ ਦੂਜੀ ਗੱਲ, ਆਪਣੇ ਚੈਨਲ ਤੇ ਤੁਹਾਨੂੰ ਚੰਗਾ ਜਾਨਵਰ ਜਾਇਜ਼ ਰੇਟ 'ਚ ਮਿਲ ਜੂ। ਅੱਜ ਵੀ ਜਾਨਵਰ ਚੰਗਾ ਲਿਆਏ ਆ, ਗੱਭਣ ਘੋੜੀ ਆ ਮਿੱਤਰ, ਬਾਲ ਭੌਰੀਆਂ ਦੀ, ਹੱਥਾਂ ਪੈਰਾਂ ਦੀ ਸਾਰੀ ਸਾਫ਼, ਸਾਰੀ ਡਿਟੇਲ ਹੀ ਦਿੰਦੇ ਆ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਆਜੋ ਆਪਾਂ ਵੱਧਦੇ ਹਾਂ ਵੀਡੀਓ ਵੱਲ ਨੂੰ, ਵੀਡੀਓ ਪੂਰੀ ਦੇਖ ਲਿਓ। ਗਲਡੀ ਚੰਬੀ ਵੀ ਕਹਿ ਦਿੰਦੇ, ਲਾਲ ਚੰਬੀ ਵੀ ਕਹਿ ਸਕਦੇ ਹਾਂ ਆਪਾਂ ਨਾ। ਘੋੜੀ ਹੈ ਜੀ, ਚੰਬਾਪਣ ਬਹੁਤ ਆ, ਸਾਰੇ ਪਿੰਡੇ 'ਚ ਵਾਲ ਚਿੱਟੇ ਆ, ਮੂੰਹ ਚਿੱਟਾ, ਪੈਰ ਚਿੱਟੇ ਆ। ਨੁਕਰੇ ਘੋੜੇ ਤੋਂ ਗੱਭਣ ਚੈੱਕ ਪਾਸ ਆ। ਜਿਵੇਂ ਆਪਾਂ ਪਹਿਲਾਂ ਸ਼ੁਰੂ 'ਚ ਦੱਸਿਆ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ ਜੀ ਤੇ ਹੱਥਾਂ ਪੈਰਾਂ ਦੀ ਸਾਫ਼ ਆ, ਪਰ ਬਰੀਕੀ ਬਰੂਕੀ ਬਹੁਤ ਆ। ਜਿਵੇਂ ਮਾਰਵਾੜੀ ਕਰੈਕਟਰਾਂ ਦੀ ਗਰਦਨ ਗੁਰਦਨ ਦੇਖੋ ਕਿੰਨੀ ਸੋਹਣੀ ਖੜਮੀ ਗਰਦਨ, ਜਿਹਨੂੰ ਆਪਾਂ ਕਹਿ ਦਿੰਦੇ ਵੀ ਘੋੜੇ 'ਚ ਖੜਮੀ ਗਰਦਨ ਹੀ ਸੋਹਣੀ ਲੱਗਦੀ ਨਾ, ਖੜਮੀ ਗਰਦਨ ਦੀ ਹੈ ਜੀ। ਕੰਨ ਕੁੰਨ ਸੁਨੱਖਾ ਲੱਗਿਆ ਹੋਇਆ, ਲੈਂਥ ਲੁੰਥ ਵੀ ਚੰਗੀ ਆ ਤੇ ਮੇਨ ਗੱਲ ਆ ਰੇਟ ਸਿਰ ਬਣ ਜਾਊ ਆਪਾਂ ਨੂੰ, ਭਾਅ ਨਾ ਬਣ ਜਾਣੀ ਆ। ਗੱਭਣ ਦੋਸਤੋ, ਨੁਕਰਾ ਘੋੜਾ ਆਪਣਾ ਇੱਧਰ ਜਲੰਧਰ ਦੁਆਬੇ ਏਰੀਏ 'ਚ ਖੜਾ, ਉਹ ਤੋਂ ਗੱਭਣ ਚੈੱਕ ਪਾਸ ਆ। ਮੂੰਹ ਮਹਾਂਦਰੇ ਦੀ ਪੂਰੀ ਸੁਨੱਖੀ ਆ, ਸਾਊ ਸੀਲ ਠੰਡੀ ਆ। ਲੈਂਥ ਲੁੰਥ ਦੇਖ ਲਿਓ, ਪੈਰ ਪੂਰ। ਬਹੁਤ ਸਾਰੇ ਭਰਾਵਾਂ ਦੀ ਡਿਮਾਂਡ ਆ ਰਹੀ ਸੀ ਵੀ ਬਾਈ ਗੱਭਣ ਘੋੜੀ ਚਾਹੀਦੀ ਆ, ਪੈਸੇ ਥੋੜ੍ਹੇ ਲਾਉਣੇ, ਕਿਉਂ ਨਹੀਂ ਆਮ ਤੌਰ 'ਤੇ ਗੱਭਣ ਘੋੜੀ 1.5-2 ਲੱਖ 'ਚ ਮਿਲਦੀ ਆ ਹੁਣ, ਤੇ ਆਹ ਮੰਨ ਲਓ ਉਦੋਂ ਥੱਲੇ ਹੀ ਆ ਰੇਟ ਤੇ ਜਾਇਜ਼ ਮੁੱਲ ਦੇ ਲੱਖ ਦੇ ਆਈਡੀਏ 'ਚ ਰੇਟ ਹੈ ਇਹਦਾ ਜੀ। ਰੇਟ ਆਪਾਂ ਫੋਨ 'ਤੇ ਦੱਸਾਂਗੇ, ਆਈਡੀਆ ਦੇਤਾ ਤੁਹਾਨੂੰ ਤੇ ਜਾਇਜ਼ ਮੁੱਲ 'ਚ ਮਿਲ ਜੂ, ਕਿਉਂਕਿ ਗੱਭਣ ਘੋੜੀ ਮਿੱਤਰੋ ਆਹ ਰੇਟ 'ਚ ਲੱਖ ਦੀ ਰੇਂਜ 'ਚ ਮਿਲਦੀ ਨਹੀਂ। ਸੋ ਗੱਭਣ ਘੋੜੀ ਤੁਹਾਨੂੰ ਲੱਖ ਦੀ ਰੇਂਜ 'ਚ ਲਿਆ ਦੇਣੀ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਨੇੜੇ ਦੂਰੋਂ ਤੁਸੀਂ ਦੇਖ ਲਈ। ਬਾਕੀ ਕੋਈ ਡਿਟੇਲ ਜਿਹੜੀ ਰਹਿੰਦੀ ਹੋਈ ਤੁਸੀਂ ਆ ਕੇ ਸਾਹਮਣੇ ਦੇਖ ਕੇ ਆਪਦੀ ਤਸੱਲੀ ਕਰ ਸਕਦੇ ਆ।
ਕੋਈ ਉੱਦਾਂ ਦੀ ਗੱਲ ਨਹੀਂ। ਜੇ ਤੁਹਾਡੇ ਪਸੰਦ ਹੋਈ ਸਾਰੀ ਵੀਡੀਓ ਦੇਖ ਕੇ, ਡਿਟੇਲ ਸੁਣ ਕੇ, ਤਾਂ ਨੰਬਰ ਆ ਥੱਲੇ ਚੱਲੀ ਜਾਂਦੇ 62391 54544, 98555 99017। ਸੋ ਦੋਸਤੋ, ਡਿਟੇਲ ਆ ਘੋੜੀ ਦੀ ਤਾਂ ਆਪਾਂ ਸਾਰੀ ਦੇਤੀ। ਡਿਟੇਲ ਸੁਣ ਕੇ ਪਸੰਦ ਆਈ ਹੈ ਤੇ ਲਾ ਲਿਓ ਫੋਨ, ਤੇ ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ ਨਾਲ। ਓਨਾ ਟਾਈਮ ਮੈਨੂੰ ਦੇ ਦਿਓ ਇਜਾਜ਼ਤ। ਤੇ ਹਾਂ, ਆਪਣੇ ਫਾਰਮ ਤੇ ਮਾਰਵਾੜੀ, ਚੰਬੇ, ਨੁਕਰੇ ਸਾਰੇ ਤਰ੍ਹਾਂ ਦੇ ਜਾਨਵਰ ਖੜ੍ਹੇ ਆ, ਵਛੇਰੇ, ਵਛੇਰੀਆਂ, ਵੱਡੇ ਤੋਂ ਲੈ ਕੇ ਛੋਟੇ ਤੇ ਸਾਰੇ ਰੇਟਾਂ ਦੇ ਜਾਨਵਰ ਖੜ੍ਹੇ। ਜਿੱਦਾਂ ਦਾ ਵੀ ਜਾਨਵਰ ਤੁਹਾਨੂੰ ਚਾਹੀਦਾ ਹੋਇਆ, ਆਹ ਨੰਬਰਾਂ 'ਤੇ ਸੰਪਰਕ ਕਰ ਲਿਓ, ਆਪਣੀ ਡਿਮਾਂਡ ਦੱਸ ਕੇ ਉੱਦਾਂ ਦਾ ਜਾਨਵਰ ਤੁਹਾਨੂੰ ਮਿਲ ਜੂ। ਬਸ ਚੈਨਲ ਸਬਸਕ੍ਰਾਈਬ ਕਰ ਲਿਓ, ਡੇਲੀ ਆਪਣੇ ਵੇਚਣ ਵਾਲੇ ਜਾਨਵਰਾਂ ਦੀ ਵੀਡੀਓ ਆਉਂਦੀ ਹੈ। ਤੁਹਾਨੂੰ ਇੱਕ ਥਾਂ 'ਤੇ ਆਪਸ਼ਨ ਮਿਲ ਜਾਣੀ, ਨਹੀਂ ਤਾਂ ਆਮ ਤੌਰ 'ਤੇ ਆਪਾਂ ਨੂੰ ਇਕੱਲਾ ਇਕੱਲਾ ਜਾਨਵਰ ਲੱਭਣਾ ਔਖਾ ਹੁੰਦਾ ਨਾ, ਕਈ ਵਾਰ ਨਾ ਪਸੰਦ ਆਵੇ। ਮੰਨ ਲਓ ਇੱਕ ਥਾਂ 'ਤੇ ਤੁਹਾਨੂੰ ਆਪਸ਼ਨ ਮਿਲ ਜਾਣੀ, ਜਿਹੋ ਜਿਹਾ ਮਰਜ਼ੀ ਜਾਨਵਰ ਪਸੰਦ ਕਰ ਲਿਓ। ਦਿਓ ਇਜਾਜ਼ਤ, ਧੰਨਵਾਦ।